ਮੁੱਦਾ ਭਾਵੇਂ ਛੋਟਾ, ਪਰ ਜਦੋਂ ਇਹ ਮਸਲਾ ਬਣਨਾ ਨਾ, ਬੜਾ ਵੱਡਾ ਬਣਨਾ। ਮੈਂ ਅੱਜ ਗੱਲਬਾਤ ਕਰਨੀ ਆ ਆਹ ਵਾਲੇ Stop Sign ਦੀ, ਜਿੱਥੇ ਕਿ ਇਸ Stop Sign ਤੇ
Behind the wheel of the truck that hit the Humboldt Broncos bus is one legal step closer to deportation.
Him.
Sidhu is currently on parole. Earlier this year, the Canadian Border Services Agency and a government official recommended sending him back to India.
ਹੁਣ ਮੈਂ ਇਹ ਕਹਿਣਾ ਕਿ ਇੱਥੇ ਤਾਂ ਸਕੂਲ ਆ, ਜੇ ਇੱਥੇ ਕੱਲ੍ਹ ਨੂੰ ਉੱਨੀ ਇੱਕੀ ਹੈਗੀ, ਉਹਦਾ ਜ਼ਿੰਮੇਵਾਰ ਕੌਣ ਆ? ਫਿਰ ਅਸੀਂ ਕੱਲ੍ਹ ਨੂੰ ਤੀਹ ਤੀਹ ਡਾਲਰਾਂ ਦੇ, ਵੀਹ ਵੀਹ ਡਾਲਰਾਂ ਦੇ ਲਿਆ ਕੇ ਇੱਥੇ ਫਿਰ ਬੁੱਕੇ ਰੱਖਾਂਗੇ ਵੀ ਹਾਂਜੀ ਘਟਨਾ ਹੋ ਗਈ, ਫਲਾਨਾ ਦਾ ਉਹਦਾ ਨੁਕਸਾਨ ਹੋ ਗਿਆ।
ਜੋ ਵੀ ਨੇ, ਚਾਹੇ ਆਪਣੀ ਕਮਿਊਨਿਟੀ ਲਾ ਲਓ, ਸਾਰੇ ਨੇ, ਸਾਰੇ ਆਹ ਕਰਤੂਤਾਂ ਕਰਕੇ ਜਾਂਦੇ ਨੇ। ਪ੍ਰੂਫ ਨੇ, ਆ ਵੀਡੀਓ ਮੈਂ ਨਾਲ ਨਾਲ ਦਿਖਾ ਰਿਹਾ ਤੁਹਾਨੂੰ ਮੈਂ ਵੀ ਕਿਹੜੇ ਰੁਕਦੇ ਆ, ਕਿਹੜੇ ਨਹੀਂ ਰੁਕਦੇਗੇ। ਮੈਂ ਤਾਂ ਬੜੇ, ਮੈਨੂੰ ਤਾਂ ਕਈ ਮਹੀਨੇ ਹੋ ਗਏ ਮੈਂ ਤਾਂ ਚੀਜ਼ਾਂ ਵਾਚ ਕਰਦਾ ਪਿਆ, ਤੇ ਕਿਉਂਕਿ ਹੁਣ ਕਈ ਵਾਰ ਦੇਖੀਦਾ ਕਿ ਮੈਂ ਚਾਹੁੰ ਕਈ ਵਾਰ ਦੇਖੀਦਾ ਕਿ ਇਹ ਹਾਦਸਾ ਯਾਰ ਕਿਤੇ ਵੱਡਾ ਨਾ ਹੋ ਜੇ, ਆਪਾਂ ਨੂੰ ਇਹ 'ਤੇ ਜਿੰਨਾ ਜਲਦੀ ਹੋ ਸਕਦਾ ਇਹ 'ਤੇ ਬੋਲਣਾ ਪੈਣਾ, Ottawa ਪੁਲਿਸ ਨੂੰ ਦੱਸਣਾ ਪੈਣਾ, ਸਿਟੀ ਆਫ Ottawa ਨੂੰ ਦੱਸਣਾ ਪੈਣਾ ਕਿ ਭਾਈ ਇੱਥੇ ਆ ਕੇ ਦੇਖੋ, ਇਹਦਾ ਕੋਈ ਨਾ ਕੋਈ ਹੱਲ ਕਰੋ। ਉਹ ਤੁਹਾਨੂੰ ਮੈਂ ਦੱਸਦਾ, ਆਜੋ ਆਪਾਂ ਉਧਰਲੇ ਪਾਸੇ ਮੈਂ ਤੁਹਾਨੂੰ ਦਿਖਾਉਣਾ ਵੀ ਕਿ ਅਸਲ ਦੇ ਵਿੱਚ ਨਾ ਨੱਬੇ ਪਰਸੈਂਟ ਕਾਰਨ ਆਹ ਜਗ੍ਹਾ ਦਾ। ਉਹ ਦੇਖੋ ਹੁਣ ਸਾਹਮਣੇ ਉਹ ਗੱਡੀ ਵਾਲਾ ਆਇਆ ਨਾ, ਮੈਨੂੰ ਲੱਗਦਾ ਕਿ ਸ਼ਾਇਦ ਰੁਕਿਆ ਨਹੀਂ, ਮੇਰਾ ਧਿਆਨ ਤੁਹਾਡੇ ਵੱਲ ਨਹੀਂ ਸੀਗਾ, ਬਟ ਮੈਂ ਬਾਅਦ ਚ ਤੁਹਾਨੂੰ ਮੈਂ ਦੱਸੂਗਾ।
ਤੁਹਾਨੂੰ ਮੈਂ ਦੇ ਰਿਹਾ ਜਾਂ ਪ੍ਰੂਫ ਦੇ ਨਾਲ ਨਾਲ, ਕਿਉਂਕਿ ਪ੍ਰੂਫ ਮੈਂ ਤੁਹਾਨੂੰ ਤਾਂ ਦੇ ਰਿਹਾ, ਕੱਲ ਨੂੰ ਤੁਸੀਂ ਐ ਨਾ ਕਹੋ ਕਿ ਐਵੇਂ ਯਾਰ ਕੋਈ ਸਾਰੇ ਤਾਂ ਰੁਕਦੇ ਇੱਥੇ। ਨੜਿੰਨਵੇਂ ਪਰਸੈਂਟ ਜਿਹੜੇ ਆ ਲੋਕ ਨਹੀਂ ਰੁਕ ਕੇ ਜਾਂਦੇ। ਮੇਰਾ ਇਹ ਚੈਲੰਜ ਆ, ਕੋਈ ਵੀ ਬੰਦਾ ਆ ਜੇ, ਜੇ ਕਿਸੇ ਨੂੰ ਲੱਗਦਾ ਕਿ ਮੈਂ ਝੂਠ ਬੋਲਦਾ, ਇੱਥੇ ਪੱਕਾ ਹਾਦਸਾ ਹੋਣਾਗਾ। ਦੋ ਬੰਦਿਆਂ ਨੂੰ ਮੈਂ ਕਿਹਾ ਖੁੱਲ੍ਹਾ ਚੈਲੰਜ ਆ, ਜਦੋਂ ਮਰਜ਼ੀ ਆ ਜਾਓ, ਚਾਹੇ ਇਸ ਮੁੱਦੇ ਤੇ ਡਿਬੇਟ ਰੱਖ ਲਿਓ, ਇੱਥੇ ਰੱਖਾਂਗੇ ਆਪਾਂ, ਇੱਥੇ ਬਹਿ ਕੇ ਗੱਲਬਾਤ ਕਰਾਂਗੇ ਬਿਲਕੁਲ ਸਕੂਲ ਦੇ ਸਾਹਮਣੇ। ਇਸ ਮਸਲੇ ਦਾ ਹੱਲ ਹੋਣਾ ਚਾਹੀਦਾ। ਬਾਕੀ ਹੁਣ ਤੁਹਾਡੇ ਤੇ ਆ। ਮਿਲਦੇ ਆ ਬਹੁਤ ਜਲਦੀ, ਧੰਨਵਾਦ।